ਸ਼ਹਿਰ ਦੀ ਪੁਲਿਸ ਨੇ ਫਰਜ਼ੀ ਲਾਇਸੈਂਸ ਅਤੇ ਹੋਰ ਦਸਤਾਵੇਜ਼ ਬਣਾਉਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਗਿਰੋਹ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਇੱਕ ਲੈਪਟਾਪ, ਦੋ ਪ੍ਰਿੰਟਰ, ਸਟਾਂਪ ਪੇਪਰ, 159 ਵਾਹਨਾਂ ਦੇ ਇੰਸ਼ੋਰੈਂਸ ਪੇਪਰ, 222 ਵਾਹਨ ਸਰਟੀਫਿਕੇਟ, QR code ਦੇ ਨਾਲ 57 RC ਦੀਆਂ ਟ੍ਰਾਂਸਫਰ ਫਾਈਲਾਂ, 35 RC ਅਤੇ 180 ਐਪਲੀਕੇਸ਼ਨਾਂ ਸਣੇ ਹੋਰ ਸਮਾਨ ਬਰਾਮਦ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਨੇ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਉਪਕਾਰ ਨਗਰ ਦੇ ਰਹਿਣ ਵਾਲੇ ਅਰਵਿੰਦ ਕੁਮਾਰ ਉਰਫ ਬਿੰਦੂ ਪੁੱਤਰ ਕਿਸ਼ੋਰੀ ਲਾਲ ਵਜੋਂ ਹੋਈ ਹੈ, ਜਿਸ ਨੂੰ ਛੇਤੀ ਹੀ ਪੁਲਿਸ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਉੱਤੇ ਲੈ ਕੇ ਪੁੱਛਗਿੱਛ ਕਰੇਗੀ। ADCP ਪ੍ਰਤਾਪ ਸਿੰਘ ਸਹੋਤਾ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਗਿਰੋਹ ਫਰਜ਼ੀ ਡਰਾਈਵਿੰਗ ਲਾਇਸੈਂਸ ਅਤੇ RC paper ਬਣਾਉਣ 'ਚ ਸ਼ਾਮਲ ਹੈ, ਜੋ ਸ਼ਹਿਰ ਦੇ ਕਈ ਲੋਕਾਂ ਨੂੰ ਠੱਗ ਚੁੱਕਾ ਹੈ। ਇੱਥੇ ਇਹ ਵੀ ਪਾਇਆ ਗਿਆ ਕਿ ਇੱਕ ਵਿਅਕਤੀ RTO ਅਤੇ ਟਰਾਂਸਪੋਰਟ ਦਫ਼ਤਰ ਦੇ ਮੁਲਾਜ਼ਮਾਂ ਦੀ ਮਦਦ ਨਾਲ ਇਹ ਰੈਕੇਟ ਚਲਾ ਰਿਹਾ ਸੀ। ਇਸ ਦੇ ਆਧਾਰ ਉੱਤੇ ਪੁਲਿਸ ਨੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ADCP Sahota ਨੇ ਦੱਸਿਆ ਕਿ ਮੁਲਜ਼ਮਾਂ ਦਾ ਨੈਟਵਰਕ ਪੂਰੇ ਪੰਜਾਬ ਵਿੱਚ ਫੈਲਿਆ ਹੋਇਆ ਸੀ। ਸ਼ੁਰੂਆਤੀ ਜਾਂਚ ਵਿੱਚ ਅਰਵਿੰਦ ਕੁਮਾਰ ਦਾ ਨਾਮ ਸਾਹਮਣੇ ਆਇਆ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਤੋਂ ਬਾਅਦ ਅਜੇ ਫਿਲਹਾਲ ਪੁੱਛਗਿੱਛ ਜਾਰੀ ਹੈ। ਉੱਥੇ ਹੀ ਥਾਣਾ ਡਿਵੀਜ਼ਨ ਨੰਬਰ 8 ਦੇ SHO Sanjeev Kumar ਨੇ ਦੱਸਿਆ ਕਿ ਫਿਲਹਾਲ ਮੁਲਜ਼ਮਾਂ ਨੇ ਅਜੇ ਇਹ ਨਹੀਂ ਦੱਸਿਆ ਕਿ ਉਕਤ ਮੁਲਜ਼ਮ ਕਿੰਨੇ ਪੈਸੇ ਲੈ ਕੇ ਸਰਟੀਫਿਕੇਟ ਬਣਾਉਂਦਾ ਸੀ।
ਹਾਂਜੀ ਸਰ, ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ, ਕਿਸ ਸੰਬੰਧ 'ਚ ਕੀਤੀ ਗਈ ਨੇ?
ਇਹ ਜੀ ਸਾਡੇ ਮਾਨਯੋਗ CP ਸਾਹਿਬ ਕੋਲ ਇੱਕ ਟਿਪ ਆਫ ਆਈ ਸੀ ਕਿ ਇੱਥੇ ਇੱਕ ਬੰਦਾ ਹੈਗਾ, ਇੱਥੇ ਗੈਂਗ ਆਪਰੇਟ ਕਰ ਰਿਹਾ, ਜਿਹੜਾ ਕਿ ਜਾਲੀ RCs ਔਰ ਜਿਹੜੇ RTA office ਤੋਂ ਡਾਕੂਮੈਂਟਸ ਬਣਦੇ ਆ, ਲਾਈਕ ਡਰਾਈਵਿੰਗ ਲਾਇਸੈਂਸ, ਉਹ ਫੇਕ ਬਣਾ ਕੇ ਦੇ ਰਿਹਾ। ਉਸ ਟਿਪ ਆਫ ਨੂੰ ਸਾਡੇ ਨਾਰਥ ਦੀ ਪੁਲਿਸ ਨੇ ਡਿਵੈਲਪ ਕੀਤਾ ਜੀ, SHO 8 ਨੇ FIR lodge ਕਰਕੇ ਇਹਦੇ 'ਚ ਅਸੀਂ ਇੱਕ ਬੰਦਾ ਗ੍ਰਿਫਤਾਰ ਕੀਤਾ ਜੀ, ਅਰਵਿੰਦ ਕੁਮਾਰ, ਜਿਹਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ fake certificates, insurance certificates, RCs ਔਰ ਟ੍ਰਾਂਸਫਰ ਸਰਟੀਫਿਕੇਟ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਔਰ ਇਹ ਗ੍ਰਿਫਤਾਰੀ ਤੋਂ ਬਾਅਦ ਪਤਾ ਲੱਗਿਆ ਕਿ ਇਹ ਸਾਰਾ ਕੁਝ ਫੇਕ ਵਿਦ QR code ਔਰ ਵਿਦਆਊਟ QR code ਉਹਦੇ ਕੋਲ ਡਾਕੂਮੈਂਟ ਬਰਾਮਦ ਹੋਏ ਨੇ, ਫੇਕ ਤਿਆਰ ਕਰਕੇ ਲੋਕਾਂ ਨੂੰ ਦਿੰਦਾ ਸੀ ਔਰ ਇਹਨੇ ਇੱਕ ਪੈਰਲਲ ਡਿਪਾਰਟਮੈਂਟ ਖੋਲ੍ਹ ਰੱਖਿਆ ਸੀ ਆਪਣਾ ਹੀ।
ਸਰ, ਇਹ ਜਿਹੜੇ ਪੇਪਰ ਲਿਆਂਦਾ ਕਿੱਥੇ? ਸਰਕਾਰੀ ਪੇਪਰ ਜਿਹੜੇ ਹੁੰਦੇ ਸੀਗੇ, ਗੌਰਮੈਂਟ ਜਿਹੜੇ ਪੇਪਰ ਹੁੰਦੇ ਸੀਗੇ।
ਉਹ ਤਫਤੀਸ਼ ਦਾ ਹਿੱਸਾ ਜੀ ਵੀ ਇਹ ਕਿੱਥੋਂ ਪ੍ਰੋਕਿਉਰ ਕਰ ਰਿਹਾ ਸੀ ਸਰਟੀਫਿਕੇਟਸ, ਆਪ ਬਣਾ ਰਿਹਾ ਸੀ, ਕਿਵੇਂ ਕਰ ਰਿਹਾ ਸੀ, ਕਿੱਥੋਂ ਮਟੀਰੀਅਲ ਲੈ ਕੇ ਆ ਰਿਹਾ ਸੀ, that is to be verified yet.
Sir, ਇੱਥੇ ਕੋਈ ਪੁਰਾਣਾ NDPS ਦਾ ਪਰਚਾ ਵੀ ਕੋਈ ਹੈਗਾ ਵਾ?
ਨਹੀਂ, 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 ਇਹਨਾਂ ਦੇ ਉੱਤੇ ਕੋਈ ਪੁਰਾਣਾ ਨਹੀਂ, ਇਹ ਤਾਂ ਫਸਟ ਟਾਈਮ ਕੰਮ ਹੋਇਆ। ਬਾਕੀ ਰਿਕਾਰਡ ਚੈੱਕ ਕਰਾਂਗੇ। ਹਾਂਜੀ, ਪੁਰਾਣਾ ਕੇਸ ਹੈ ਜੀ, ਉਹਦੇ ਵਿੱਚ ਜਿਹੜਾ RTA office ਕੰਮ ਕਰਦਾ ਸੀ, ਉਹਦੇ 'ਚ ਨੋਮੀਨੇਟਿਡ ਹੈ 14 ਨੰਬਰ ਮੁਕੱਦਮਾ ਜੀ, ਵਿਜੀਲੈਂਸ ਦਾ ਕੇਸ।
ਵਿਜੀਲੈਂਸ ਦਾ ਕੇਸ ਸੀ।